ਸਾਡੇ ਵੱਡੇ ਵੀਰ ਜਗਤਾਰ ਸਿੰਘ ਜੀ ਸੈਦੋਕੇ, ਜਿਹੜੇ ਕਿ ਅੱਜ ਆਪਣੀ ਸ਼ਾਨਦਾਰ ਸੇਵਾ ਤੋਂ ਬਾਅਦ ਸੇਵਾ ਮੁਕਤ ਹੋ ਰਹੇ ਹਨ, ਉਹਨਾਂ ਦੇ ਸਨਮਾਨ ਵਿੱਚ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਨਿਹਾਲ ਸਿੰਘ ਵਾਲੇ ਦੇ ਸਟਾਫ ਵੱਲੋਂ ਸ਼ਾਨਦਾਰ ਵਿਦਾਇਗੀ ਪਾਰਟੀ ਦਿੱਤੀ ਜਾ ਰਹੀ ਹੈ। ਉਸ ਦਾ ਜੋ ਰਸਮੀ ਸੱਦਾ ਪੱਤਰ ਹੈ, ਸਾਡੇ ਸਕੂਲ ਦੇ ਹਰਦੀਪ ਸਿੰਘ ਜੀ ਪੜ੍ਹਨਗੇ।
ਸਭ ਤੋਂ ਪਹਿਲਾਂ ਬਹੁਤ ਹੀ ਸਤਿਕਾਰਯੋਗ ਸਾਡੇ ਸਰ ਸਰਦਾਰ ਜਗਤਾਰ ਸਿੰਘ ਜੀ, ਉਹਨਾਂ ਦੇ ਪਰਿਵਾਰਕ ਮੈਂਬਰ ਸਾਹਿਬਾਨ ਤੇ ਇੱਥੇ ਜੋ ਵੀ ਪਹੁੰਚੇ ਹਨ, ਸਭ ਤੋਂ ਪਹਿਲਾਂ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਜਿਸ ਤਰ੍ਹਾਂ ਇੱਕ ਵਿਆਹ ਤੇ ਪ੍ਰੋਗਰਾਮ ਤੇ ਇੱਕ ਸਾਹੇ ਚਿੱਠੀ ਪੜ੍ਹੀ ਜਾਂਦੀ ਹੈ, ਸਾਡੇ ਲਈ ਇਹ ਜਿਹੜਾ ਪ੍ਰੋਗਰਾਮ ਆ ਸਰਦਾਰ ਜਗਤਾਰ ਸਿੰਘ ਜੀ ਰਿਟਾਇਰਮੈਂਟ ਦਾ, ਉਹ ਸਾਹੇ ਤੋਂ ਵੀ ਬਹੁਤ ਵੱਧ ਕੇ ਹੈ। ਅਸੀਂ ਆਪਣੇ ਵੱਲੋਂ, ਆਪਣੇ ਸਕੂਲ ਦੀ ਟੀਮ ਵੱਲੋਂ ਜੋ ਪ੍ਰੋਗਰਾਮ ਦੀ ਰੂਪਰੇਖਾ ਤਿਆਰ ਕੀਤੀ ਹੈ, ਉਹਦੇ ਲਈ ਅਸੀਂ ਸਰਕਾਰ ਸਰਦਾਰ ਜਗਤਾਰ ਸਿੰਘ ਸਰ ਜੀ ਨੂੰ ਇੱਥੇ ਬੁਲਾਉਣ ਆਏ ਹਾਂ ਤੇ ਅਸੀਂ ਸੱਦਾ ਪੱਤਰ ਦਿੰਦੇ ਹਾਂ ਜੋ ਇਸ ਪ੍ਰਕਾਰ ਹੈ। ਸੁਖ ਦਾਤਾ ਪੈ ਭਜਨੋ ਤਿਸ ਆਗੇ ਕਰ ਅਰਦਾਸ, ਮਿਹਰ ਕਰੇ ਜਿਸ ਮਿਹਰਬਾਨ ਤਾਂ ਕਾਰ ਜਾਵੇ ਰਾਸ। ਪਰਮ ਸਤਿਕਾਰਯੋਗ ਸਰਦਾਰ ਜਗਤਾਰ ਸਿੰਘ ਜੀ, ਸਾਡੀ team school of eminence Nihal Singh Wala ਵੱਲੋਂ ਤੁਹਾਨੂੰ ਅਤੇ ਤੁਹਾਡੇ ਪਰਿਵਾਰ ਨੂੰ ਸੱਦਾ ਦੇਣ ਵਿੱਚ ਸਾਨੂੰ ਬੜੀ ਖੁਸ਼ੀ ਅਤੇ ਮਾਣ ਮਹਿਸੂਸ ਹੋ ਰਿਹਾ ਹੈ। ਸਰਦਾਰ ਜਗਤਾਰ ਸਿੰਘ ਲੈਕਚਰਰ ਕਮਰਸ ਜੀ ਦੀ ਤੇਤੀ ਸਾਲਾਂ ਦੀ ਵਫਾਦਾਰ ਅਤੇ ਸ਼ਾਨਦਾਰ ਸਰਕਾਰੀ ਸੇਵਾ ਦੇ ਅਹੁਦੇ ਤੋਂ ਸੇਵਾ ਮੁਕਤ ਹੋ ਰਹੇ ਹਨ। ਆਪ ਜੀ ਨੇ ਪੂਰੇ ਪਰਿਵਾਰ ਸਮੇਤ ਵਿਕਰਾਜ ਪੈਲੇਸ ਵਿਖੇ ਸਾਡੇ ਪ੍ਰੋਗਰਾਮ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨੀ। ਧੰਨਵਾਦ।
ਸਰ, ਅੱਜ ਜਗਤਾਰ ਸਰ ਦੀ ਜਿਹੜੀ ਵਿਦਾਇਗੀ ਪਾਰਟੀ ਆ, ਤੁਹਾਡਾ ਉਹਨਾਂ ਦੇ ਨਾਲ ਕੀ ਰਿਸ਼ਤਾ ਤੇ ਅੱਜ ਅਹ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਦੀ ਵਿਦਾਇਗੀ ਪਾਰਟੀ?
ਪਹਿਲਾਂ ਤਾਂ ਅੱਜ ਉਹਨਾਂ ਨੂੰ ਜਿਹੜਾ ਉਹਨਾਂ ਦਾ ਵਿਦਾਇਗੀ ਸਮਾਰੋਹ ਆ, ਉਹਦੇ ਤੇ ਮੈਂ ਉਹਨਾਂ ਨੂੰ ਬਹੁਤ ਸਾਰੀਆਂ ਢੇਰ ਸਾਰੀਆਂ ਮੁਬਾਰਕਬਾਦ ਦਿੰਦਾ।
ਜਿੱਥੋਂ ਤੱਕ ਉਹਨਾਂ ਨਾਲ ਮੇਰੇ ਰਿਸ਼ਤੇ ਦੀ ਗੱਲ ਆ, ਤਾਂ ਇਹ ਬਹੁਤ ਹੀ ਪੁਰਾਣਾ ਤੇ ਪੀੜ੍ਹਾ ਰਿਸ਼ਤਾ ਹੈਗਾ। ਮੇਰੀ ਉਹਨਾਂ ਨਾਲ ਲਗਭਗ ਤੀਹ ਤੋਂ ਪੈਂਤੀ ਸਾਲ ਪੁਰਾਣੀ ਜਾਣ ਪਛਾਣ ਹੈ। ਜਦੋਂ ਮੈਂ ਮਤਲਬ ਬਹੁਤ ਛੋਟੀ ਉਮਰ ਦੇ ਵਿੱਚ ਆਪਣੀ ਪ੍ਰਾਇਮਰੀ ਸਕੂਲ ਦੀ ਐਜੂਕੇਸ਼ਨ ਕੰਪਲੀਟ ਕਰਕੇ ਹਾਈ ਸਕੂਲ, ਜਿਹਨੂੰ ਕਿ ਛੇਵੀਂ ਜਮਾਤ ਮੈਂ ਜੁਆਇਨ ਕੀਤੀ ਸੀ, ਇਹ ਉਦੋਂ ਸਾਡੇ ਪਿੰਡ ਦਸ਼ਮੇਸ਼ ਪਬਲਿਕ ਸਕੂਲ, ਇੱਕ ਬੜੀ ਮੰਨੀ ਪਰਮੰਨੀ ਸੰਸਥਾ, ਆਪਣੀ ਐਜੂਕੇਸ਼ਨ ਜਿਹੜੀ ਹੈਗੀ ਆ ਕੰਪਲੀਟ ਕਰਕੇ ਉਸ ਸੰਸਥਾ 'ਚ ਇਹਨਾਂ ਨੇ ਬਤੌਰ ਅਧਿਆਪਕ ਜੁਆਇਨ ਕੀਤਾ ਸੀ। ਔਰ ਇਹਨਾਂ ਨਾਲ ਨੇੜਤਾ ਦਾ ਦੂਜਾ ਕਾਰਨ ਇਹ ਹੈ ਕਿ ਇਹ ਸਾਡੇ ਗੁਆਂਢ ਦੇ ਵਿੱਚ ਹੀ ਮੇਰੇ ਵੱਡੇ ਵੀਰ ਡਾਕਟਰ ਨਿਰਮਲ ਜੌੜਾ ਜੀ, ਜਿਹੜੇ ਕਿ P A U ਦੇ ਵਿੱਚ ਡਾਇਰੈਕਟਰ ਯੂਥ ਸਰਵਿਸ ਸੇਵਾਵਾਂ ਨਿਭਾ ਰਹੇ ਆ, ਉਹਨਾਂ ਨਾਲ ਇਹਨਾਂ ਦੀ ਬਹੁਤ ਹੀ ਪਿਆਰੀ ਮਿੱਤਰਤਾ ਸੀ। ਤਾਂ ਇਹ ਉੱਥੇ ਅਕਸਰ ਬੈਠਦੇ ਸੀਗੇ, ਕਿਉਂਕਿ ਇਹ ਜਿੱਥੇ ਐਜੂਕੇਸ਼ਨ ਲੈਣ ਤੋਂ ਬਾਅਦ ਅਧਿਆਪਨ ਖੇਤਰ ਦੇ ਵਿੱਚ ਸੀ, ਉੱਥੋਂ ਇਹਨਾਂ ਦਾ ਬੜਾ ਪੁਰਾਣਾ ਸੰਬੰਧ ਜਿਹੜਾ ਹੈਗਾ ਸੀ ਉਹ ਪੰਜਾਬੀ ਸਾਹਿਤ ਨਾਲ ਸੀ। ਤੇ ਪੰਜਾਬੀ ਸਾਹਿਤ ਨਾਲ ਨੇੜਤਾ ਹੋਣ ਕਰਕੇ ਇਹਨਾਂ ਦੀ ਡਾਕਟਰ ਨਿਰਮਲ ਜੌੜਾ ਨਾਲ ਬੜੀ ਗੂੜ੍ਹੀ ਸਾਂਝ ਸੀ, ਪਰਿਵਾਰਕ ਰਿਲੇਸ਼ਨ ਸੀ। ਉਹ ਆਪਣੀ ਐਜੂਕੇਸ਼ਨ ਹਜੇ ਜਿਹੜੀ ਸੀ P A U ਤੋਂ ਲੈ ਰਹੇ ਸੀਗੇ, ਤਾਂ ਉੱਥੇ ਇਹ ਅਕਸਰ ਹੀ ਉਹਨਾਂ ਦੇ ਘਰ ਬੈਠਦੇ ਸੀ, ਸਾਹਿਤਕ ਮਹਿਫਲਾਂ ਲੱਗਦੀਆਂ ਸੀ ਤੇ ਮੈਂ ਉਹਨਾਂ ਮਹਿਫਲਾਂ ਦਾ ਇੱਕ ਬਹੁਤ ਛੋਟਾ ਜਿਹਾ ਪਾਠਕ ਹੋ ਕੇ, ਇੱਕ ਛੋਟਾ ਜਿਹਾ ਪਾਠਕ ਹੋਣ ਦੇ ਨਾਤੇ ਉਹਨਾਂ ਮਹਿਫਲਾਂ ਦਾ ਹਿੱਸਾ ਹੋਇਆ ਕਰਦਾ ਸੀਗਾ। ਤੇ ਬਹੁਤ ਹੀ ਹਸੀਨ ਪਲ ਇਹਨਾਂ ਨੇ ਆਪਣੀ ਜ਼ਿੰਦਗੀ ਦੇ ਗੁਜ਼ਾਰੇ, ਜ਼ਿੰਦਗੀ ਦੇ ਹਸੀਨ ਪਲ ਗੁਜ਼ਾਰੇ ਤੇ ਉਹਨਾਂ ਪਲਾਂ ਦੀ ਨੂੰ ਮੇਰੇ ਅੱਜ ਵੀ ਮੇਰੇ ਚੇਤਿਆਂ 'ਚ ਵੱਸਦੇ ਆ।
ਆਜੋ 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 ਆਜੋ, ਪਲੀਜ਼ ਆਜੋ ਆਜੋ ਆਜੋ, ਤੁਹਾਡਾ ਹੁਣੇ ਨਾਲ ਲਿਆ, ਆਜੋ ਸਰ।
ਮੇਰੀ ਸ਼ਖਸੀਅਤ ਤੇ ਬਹੁਤ ਅਸਰ ਹੈ। ਔਰ ਡਾਕਟਰ ਆਪਣਾ ਡਾਕਟਰ ਨਿਰਮਲ ਜੌੜਾ ਜੀ ਦੇ ਨਾਲ ਨੇੜਤਾ ਤੇ ਆਪਣੇ ਜਗਤਾਰ ਸੈਦੋ ਜੀ ਵਰਗੇ ਇਹਨਾਂ ਸ਼ਖਸੀਅਤਾਂ ਦੇ ਸੰਪਰਕ 'ਚ ਰਹਿਣਾ ਮੇਰਾ ਬਚਪਨ ਦੇ ਵਿੱਚ, ਜੇ ਮੇਰੇ ਅੱਜ ਮੇਰੇ ਅੰਦਰ ਸਾਹਿਤ ਦੀ ਚਿਣਗ ਆ, ਜੇ ਮੇਰੇ ਅੰਦਰ ਅੱਜ ਕੁਝ ਕਰਨ ਦੀ ਚਿਣਗ ਆ, ਤਾਂ ਇਹਨਾਂ ਸ਼ਖਸੀਅਤਾਂ ਦਾ ਬਹੁਤ ਗੂੜ੍ਹਾ ਪ੍ਰਭਾਵ ਮੇਰੀ ਲਾਈਫ ਦੇ ਵਿੱਚ ਜਿਹੜਾ ਹੈਗਾ ਗਾ।
ਵਿਦਾਇਗੀ ਪਾਰਟੀ ਦੇ ਦੋ ਸ਼ਬਦ।
ਵਿਦਾਇਗੀ ਪਾਰਟੀ ਤੇ ਮੈਂ ਇਹਨਾਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਇਹਨਾਂ ਨੂੰ ਬਹੁਤ ਢੇਰ ਸਾਰੀਆਂ ਮੁਬਾਰਕਾਂ। ਇਹ ਜਿਵੇਂ ਆਪਣੀ ਇਹਨਾਂ ਨੇ ਜ਼ਿੰਦਗੀ ਹਮੇਸ਼ਾ ਸਮਾਜ ਤੇ ਉਸਾਰੂ ਕੰਮਾਂ ਦੇ ਲੇਖੇ ਲਾਈ ਹੈ, ਤੇ ਹੁਣ ਤਾਂ ਇਹਨਾਂ ਕੋਲੇ ਹੋਰ ਵੀ ਸਮਾਂ ਹੋਊਗਾ ਤੇ ਆਪਣੀ ਇਹ ਜ਼ਿੰਦਗੀ ਨੂੰ ਉਸੇ ਤਰ੍ਹਾਂ ਹੀ ਉਸਾਰੂ ਕੰਮਾਂ ਲਈ ਤੇ ਸਮਾਜ ਦੇ ਲੇਖੇ ਲਾਉਣਗੇ। ਬਹੁਤ ਸਾਰੇ ਕ੍ਰੀਏਟਿਵ ਵਰਕ ਕਰਨਗੇ, ਬਹੁਤ ਸਾਰੇ ਸਮਾਜਿਕ ਲੋਕਾਂ ਦੇ ਇਹ ਜਿਹੜਾ ਹੈਗਾ ਗਾ ਕੰਮ ਆਉਣਗੇ, ਸਮਾਜ ਨੂੰ ਬਹੁਤ ਸੋਹਣੀਆਂ ਦੂਜੀ ਪਾਰੀ ਦੇ ਵਿੱਚ ਬਹੁਤ ਸੋਹਣੀ ਅੱਛੀ ਦੇਣ ਦੇਣਗੇ ਔਰ ਬਹੁਤ ਹੀ ਸ਼ਾਨਾ ਮੱਤਾ ਸਫ਼ਰ ਆਪਣਾ ਜਿਹੜਾ ਹੈਗਾ ਇਹ ਤੈਅ ਕਰਨਗੇ। ਇਹਨਾਂ ਨੂੰ ਫਿਰ ਇੱਕ ਵਾਰੀ ਬਹੁਤ ਬਹੁਤ ਮੁਬਾਰਕਬਾਦ।
ਅੱਜ ਜੌੜਾ ਸਾਹਿਬ, ਲੰਮੇ ਸਮੇਂ ਬਾਅਦ ਅ, ਤੁਸੀਂ ਇੱਥੇ ਪਹੁੰਚੇ ਹੋ। ਪਹਿਲਾਂ ਲਾਸਟ ਟਾਈਮ ਬਿਲਾਸਪੁਰ ਆਏ ਸੀ ਤੇ ਅੱਜ ਤੁਹਾਡੇ ਦੋਸਤ ਜਿਹੜੇ ਬਚਪਨ ਦੇ, ਜਿਨ੍ਹਾਂ ਦੇ ਨਾਲ ਸਾਈਕਲ ਤੇ ਤੁਸੀਂ ਰਹੇ ਹੋ, ਅੱਜ ਵਿਦਾਇਗੀ ਪਾਰਟੀ ਉਹਨਾਂ ਦੀ, ਕੀ ਕਹਿਣਾ ਚਾਹੁੰਦੇ ਹੋ?
ਹੂੰ। ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਅ, ਸਰਦਾਰ ਜਗਤਾਰ ਸਿੰਘ ਜਿਹੜੇ ਮੇਰੇ ਅ, ਬਹੁਤ ਹੀ ਪੁਰਾਣੇ ਦੋਸਤ ਆ, ਜਦੋਂ ਅਸੀਂ ਸਕੂਲ ਕਾਲਜ ਵੇਲੇ ਪੜ੍ਹਦੇ ਹੋਏ, ਤੇ ਉਹਨਾਂ ਨੇ ਇੱਕ ਲੰਮਾ ਸਫ਼ਰ ਜਿਹੜਾ ਉਹ ਮਤਲਬ ਬਹੁਤ ਸਫਲਤਾ ਦੇ ਨਾਲ ਤੇ ਬਹੁਤ ਹੀ ਸ਼ਾਨਾ ਮੱਤਾ ਸਿੱਖਿਆ ਖੇਤਰ ਦੇ ਵਿੱਚ ਤੈਅ ਕੀਤਾ ਤੇ ਅੱਜ ਉਹ ਆਪਣੀਆਂ ਸਿੱਖਿਆ ਖੇਤਰ ਦੇ ਵਿੱਚੋਂ ਇੱਕ ਉਸ ਅਹੁਦੇ ਤੋਂ, ਜਿਹੜਾ ਇੱਕ ਬਹੁਤ ਹੀ ਪਵਿੱਤਰ ਹੁੰਦਾ ਸਮਾਜ ਦੇ ਲਈ ਰੁਤਬਾ ਅਧਿਆਪਕ ਦਾ, ਲੈਕਚਰਰ ਦੇ ਤੌਰ ਤੇ ਉਹ ਸੇਵਾ ਮੁਕਤ ਹੋ ਰਹੇ ਆ। ਸੋ ਮੈਂ ਉਹਨਾਂ ਦੀ ਖੁਸ਼ੀ ਦੇ ਵਿੱਚ ਸ਼ਾਮਲ ਹੋਇਆ। ਜਗਤਾਰ ਸਿੰਘ ਬਹੁਤ ਮਿਹਨਤੀ ਸੁਭਾਅ ਦਾ ਜਿਹੜਾ ਹੈਗਾ ਉਹ ਵਿਅਕਤੀ ਆ, ਕਿਉਂਕਿ ਮੈਂ ਉਹਦੇ ਵਿੱਚ ਜਿਹੜਾ ਕਿਉਂਕਿ ਕਿਰਤੀ ਪਰਿਵਾਰ ਚੋਂ ਜੰਮਿਆ ਹੋਣ ਕਰਕੇ ਉਹਦੇ ਵਿੱਚ ਉਹ ਗੱਲਾਂ ਦੇਖੀਆਂ ਸਾਰੀਆਂ ਕਿ ਉਹ ਕਿਰਤ ਨਾਲ ਵੀ ਜੁੜਿਆ, ਨਾਮ ਜਪਣ ਨਾਲ ਵੀ ਜੁੜਿਆ, ਵੰਡ ਛਕਣ ਨਾਲ ਵੀ ਜੁੜਿਆ। ਇਸ ਤਰ੍ਹਾਂ ਦੀਆਂ ਦਾਤਾਂ ਜਿਹੜੀਆਂ ਪਰਿਵਾਰਾਂ ਦੇ ਵਿੱਚੋਂ ਮਿਲਦੀਆਂ ਤੇ ਇਹ ਇਹਨਾਂ ਨੂੰ ਅੱਗੇ ਗਾਹਾਂ ਦੀ ਗਾਹਾਂ ਤੋਰਨ ਦੇ ਵਿੱਚ ਜਦੋਂ ਸਫਲਤਾ ਬੰਦਾ ਹਾਸਲ ਕਰਦਾ ਤਾਂ ਉਹਨੂੰ ਅਸੀਂ ਸਫਲ ਵਿਅਕਤੀ ਕਹਿੰਦੇ ਹਾਂ। ਸੋ ਮੈਂ ਜਗਤਾਰ ਜੀ ਨੂੰ, ਉਹਨਾਂ ਦੇ ਪੂਰੇ ਪਰਿਵਾਰ ਨੂੰ ਇਸ ਗੱਲ ਦੀ ਮੁਬਾਰਕਬਾਦ ਦਿੰਦਾ ਔਰ ਇਹ ਕਾਮਨਾ ਕਰਦਾ ਕਿ ਜਿਹੜਾ ਭਵਿੱਖ ਹੈ ਉਹਦਾ ਹੋਰ ਵੀ ਸੁਨਹਿਰੀ ਹੋਵੇ। ਉਹ ਸਮਾਜ ਦੇ ਲਈ ਹੁਣ ਬਹੁਤ ਕੁਝ ਕਰ ਗੁਜ਼ਰੇਗਾ, ਕਿਉਂਕਿ ਉਹਨੇ ਅਧਿਆਪਕ ਜਥੇਬੰਦੀਆਂ ਦੇ ਵਿੱਚ ਕੰਮ ਕੀਤਾ, ਇਸ ਕਰਕੇ ਉਹਨੂੰ ਚੰਗਾ ਸਮਾਜ ਸਿਰਜਣ ਦਾ ਜਿਹੜਾ ਉਹ ਸੁਭਾਅ ਤੇ ਆਦਤ ਬਣੀ ਹੋਈ ਹੈ।
ਡਾਕਟਰ ਸਾਹਿਬ, ਤੁਸੀਂ ਕਿਹਾ ਸੀ ਕਿ ਸਫ਼ਰ ਤੇ ਆ ਰਹੇ ਸੀ, ਤੁਸੀਂ ਗੱਲਾਂ ਕਰ ਰਹੇ ਸੀ, ਕੋਈ ਕਿੱਸਾ ਸਾਂਝਾ ਕਰਨਾ ਚਾਹੋਗੇ ਬਚਪਨ ਦਾ?
ਕਿੱਸੇ ਬਹੁਤ ਕਿਸਮ ਦੇ ਹੁੰਦੇ ਆ ਕਿ ਕਿਵੇਂ ਅਸੀਂ, ਕਿਉਂਕਿ ਇੱਕ ਦੇਖੋ ਉਹ ਜਿਹੜਾ ਸਕੂਲ ਸੀਗਾ Dashmesh Public Senior Secondary School Bilaspur, ਜਿਹਨੂੰ ਸਰਦਾਰ ਭੁਪਿੰਦਰ ਸਿੰਘ ਢਿੱਲੋਂ ਨੇ ਸ਼ੁਰੂ ਕੀਤਾ ਸੀ। ਭੁਪਿੰਦਰ ਸਿੰਘ ਢਿੱਲੋਂ ਖੁਦ ਸੰਘਰਸ਼ੀ ਕਿਸਮ ਦੇ ਇਨਸਾਨ ਹੈ, ਉਹਨਾਂ ਲਈ ਵੀ ਉਹ ਸੰਘਰਸ਼ ਸੀਗਾ। ਉਹਨਾਂ ਨੇ ਵੀ ਨਵਾਂ ਹੀ ਨਵਾਂ ਹਜੇ ਉਹ ਸਕੂਲ ਸ਼ੁਰੂ ਕੀਤਾ ਸੀ, ਅਕੈਡਮੀ ਤੋਂ ਸਕੂਲ ਬਣਾਇਆ ਸੀਗਾ ਤੇ ਉਹਨਾਂ ਦਾ ਜਦੋਂ ਸਾਥ ਦਿੱਤਾ ਸਾਰਿਆਂ ਨੇ ਅਸੀਂ ਰਲ ਕੇ, ਤਾਂ ਮੈਂ ਮਹਿਸੂਸ ਕੀਤਾ ਕਿ ਅਸੀਂ ਉਹਨਾਂ ਤੋਂ ਬਹੁਤ ਕੁਝ ਸਿੱਖਿਆ ਕਿ ਕਿਵੇਂ ਪਿੰਡਾਂ ਦੇ ਵਿੱਚ ਜਾਣਾ, ਸਾਈਕਲਾਂ ਦੇ ਉੱਪਰ ਜਾਣਾ, ਐਡਮਿਸ਼ਨਾਂ ਕਰਨੀਆਂ ਜਾਂ ਨਵੇਂ ਜਿਹੜੇ ਸਕੂਲਾਂ ਦੇ ਵਿੱਚ ਪੜ੍ਹ ਰਹੇ ਵਿਦਿਆਰਥੀ ਜਾਂ ਜਿਹੜੇ ਪੜ੍ਹਨਾ ਚਾਹੁੰਦੇ ਆ ਅਟਾਲੇ ਘਰਦਿਆਂ ਨੇ, ਉਹਨਾਂ ਨੂੰ ਪ੍ਰੇਰਨਾ ਕਿ ਯਾਰ ਤੁਸੀਂ ਇਹਨਾਂ ਨੂੰ ਪੜ੍ਹਨ ਲਾਓ ਸਕੂਲ ਦੇ ਵਿੱਚ। ਇਸ ਤਰ੍ਹਾਂ ਦੀ ਜਿਹੜੀ ਮਿਹਨਤ ਕਰਨੀ ਆ, ਇਹ ਆਪਣੇ ਆਪ ਦੇ ਵਿੱਚ ਹੀ ਇੱਕ ਜਿਹੜੇ ਆ ਨਾ ਕਿੱਸੇ ਆ ਜਿਹੜੇ ਰਚੇ ਜਾਂਦੇ ਆ, ਮਤਲਬ ਬੰਦੇ ਦੀ ਜ਼ਿੰਦਗੀ 'ਚ ਰਚੇ ਜਾਂਦੇ ਆ।
ਵਿਦਿਆਰਥੀ ਜੀਵਨ ਦੀ ਤੁਸੀਂ ਗੱਲ ਕੀਤੀ ਹੈ ਸਰ, ਦੌਰ ਬਹੁਤ ਬਦਲ ਚੁੱਕਿਆ। ਆਉਣ ਵਾਲੀ ਨੌਜਵਾਨ ਪੀੜ੍ਹੀ ਜਾਂ ਜਿਹੜੇ ਟੀਚਰ ਅੱਗੇ ਆ ਰਹੇ ਨੇ, ਕੀ ਲੱਗਦਾ ਕਿ ਇਸ ਤਰ੍ਹਾਂ ਦਾ ਮਾਹੌਲ ਸਿਰਜਿਆ ਜਾਵੇਗਾ ਅੱਗੇ ਤੋਂ ਵੀ?
ਦੌਰ ਤਾਂ ਬਿਲਕੁਲ ਬਦਲ ਚੁੱਕਿਆ। ਮੰਨ ਲਓ ਉਹ ਸਮਾਂ ਸੀਗਾ ਜਦੋਂ ਉਦੋਂ ਮੈਨੂੰ ਹੁਣ ਵੀ ਯਾਦ ਹੈ ਕਿ ਬਿਲਾਸਪੁਰ ਦੇ ਵਿੱਚ ਤਾਂ ਘਰਾਂ 'ਚ ਵੀ ਕਿਸੇ ਦੇ ਘਰੇ ਟੈਲੀਫੋਨ ਨਹੀਂ ਸੀ ਲੱਗਿਆ ਤੇ ਹੁਣ ਜਵਾਕ ਕੱਲਾ ਕੱਲਾ ਮੋਬਾਈਲ ਹੈ ਜਿਹੜਾ ਉਹ ਆਪਣੇ ਹੱਥ ਦੇ ਵਿੱਚ ਚੱਕੀ ਫਿਰਦਾ। ਕਿਸੇ ਕਿਸੇ ਘਰੇ ਟੈਲੀਵਿਜ਼ਨ ਹੁੰਦਾ ਸੀਗਾ ਤੇ ਜੇ ਕਿਤੇ ਰਾਤ ਨੂੰ ਪਤਾ ਲੱਗਣਾ ਕਿ ਅੱਜ ਟੈਲੀਵਿਜ਼ਨ ਤੇ ਗਾਣਾ ਆਉਣਾ ਜਾਂ ਕੋਈ ਚੰਗਾ ਪ੍ਰੋਗਰਾਮ ਆਉਣਾ ਤਾਂ ਉਦੋਂ ਕਿਸੇ ਦੇ ਘਰੇ ਦੇਖਣ ਜਾਣਾ, ਰਲ ਕੇ ਦੇਖਣ ਜਾਣਾ ਸਾਰਿਆਂ ਨੇ। ਤੇ ਜਾਂ ਜੇ ਫਿਲਮ ਦੇਖਣੀ ਹੁੰਦੀ ਸੀ ਤਾਂ ਉਹ ਵੀਡੀਓ ਜਿਹੜੇ ਹੁੰਦੇ ਸੀਗੇ ਉਦੋਂ ਚੱਲਦੇ ਵੀ ਸੀ ਆਰ, ਉਹ ਲਿਆ ਕੇ ਦੇਖਣੇ। ਤੇ ਹੁਣ ਜਵਾਕਾਂ ਕੋਲੇ ਬਹੁਤ ਵੱਡੀਆਂ ਸਹੂਲਤਾਂ, ਪੂਰੀ ਦੁਨੀਆ ਉਹਨਾਂ ਦੇ ਹੱਥ ਦੇ ਵਿੱਚ ਆ। ਇਹਦਾ ਅਸੀਂ ਬਹੁਤ ਸਾਰਾ ਫਾਇਦਾ ਲੈ ਸਕਦੇ ਹਾਂ। ਪਰ ਮੈਂ ਵਿਦਿਆਰਥੀਆਂ ਨੂੰ ਇਹ ਜ਼ਰੂਰ ਕਹੂੰਗਾ ਕਿ ਇਹ ਜ਼ਮਾਨਾ ਬਦਲ ਗਿਆ, ਇਹ ਬਹੁਤ ਖਤਰਨਾਕ ਦੁਨੀਆ ਜਿਹੜੀ ਤੁਹਾਡੇ ਹੱਥ ਦੇ ਵਿੱਚ ਹੈ। ਇਹਦਾ ਜੇ ਤੁਸੀਂ ਫਾਇਦਾ ਲੈਣਾ ਚਾਹੋਗੇ ਫਾਇਦਾ ਲੈ ਸਕਦੇ ਆ, ਪਰ ਜੇ ਨੁਕਸਾਨ ਕਰਨ ਤੇ ਆਉਂਦੀ ਆ ਇਹ ਤਬਾਹ ਕਰ ਦਿੰਦੀ ਆ। ਇਹਨੂੰ ਬਿਲਕੁਲ ਠੀਕ ਤਰੀਕੇ ਨਾਲ ਵਰਤੋ, ਫਿਰ ਇਹ ਫਾਇਦਾ ਦਿੰਦੀ ਆ।
ਡਾਕਟਰ ਸਾਹਿਬ, ਜਿਵੇਂ ਨਿਰਮਲ ਜੌਹਰ ਜੀ ਨੇ ਗੱਲ ਕੀਤੀ ਆ ਕਿ ਬਚਪਨ ਤੋਂ ਦੋਸਤ ਰਹੇ ਨੇ, ਤੁਹਾਡਾ ਵੀ ਲੰਮਾ ਸਫ਼ਰ ਉਹਨਾਂ ਨਾਲ ਬੀਤਿਆ, ਅੱਜ ਵਿਦਾਇਗੀ ਪਾਰਟੀ ਹੈ, ਕੀ ਕਹਿਣਾ ਚਾਹੋਗੇ?
ਜਗਬੀਰ ਜੀ, ਗੱਲ ਇਹ ਆ ਵੀ ਜਦੋਂ ਇਨਸਾਨ ਵੱਡਾ ਹੋ ਕੇ ਬਚਪਨ ਤੋਂ ਜਵਾਨੀ ਦੇ ਵਿੱਚ ਪੈਰ ਰੱਖਦਾ ਤਾਂ ਉਹ ਆਪਦੀ ਕਬੀਲਦਾਰੀ ਨੂੰ ਅੱਗੇ ਤੋਰਨ ਦੇ ਲਈ ਕੋਈ ਵਪਾਰ ਜਾਂ ਕੋਈ ਨੌਕਰੀ ਕਰਦਾ ਹੈ। ਔਰ ਇਹਨਾਂ ਵਪਾਰ ਔਰ ਨੌਕਰੀਆਂ ਦੇ ਵਿੱਚੋਂ ਕੁਝ ਕਿੱਤੇ ਇਹੋ ਜਿਹੇ ਹੁੰਦੇ ਆ ਜਿਹੜੇ ਪਾਕ ਤੇ ਪਵਿੱਤਰ ਕਿੱਤੇ ਹੁੰਦੇ ਆ। ਉਹਦੇ ਵਿੱਚੋਂ ਅਧਿਆਪਨ ਦਾ ਕਿੱਤਾ ਜਿਹੜਾ ਉਹ ਵੀ ਪਾਕ ਮੰਨਿਆ ਜਾਂਦਾ ਹੈ। ਔਰ ਅੱਜ ਜਗਤਾਰ ਸਿੰਘ ਜੀ ਤੇਤੀ ਸਾਲ ਦੀ ਸਾਫ਼ ਸੁਥਰੀ ਸਰਵਿਸ ਕਰਕੇ ਇਸ ਪਾਕ ਪਵਿੱਤਰ ਕਿੱਤੇ ਦੇ ਵਿੱਚ ਸੇਵਾਵਾਂ ਦੇ ਕੇ ਸੇਵਾ ਮੁਕਤ ਹੋ ਰਿਹਾ। ਉਹਨੂੰ ਸਾਡੇ ਵੱਲੋਂ, ਸਾਡੇ ਯਾਰਾਂ ਦੀ ਜੁੰਡਲੀ ਵੱਲੋਂ ਸਭ ਤੋਂ ਪਹਿਲਾਂ ਅਸੀਂ ਮੁਬਾਰਕਬਾਦ ਪੇਸ਼ ਕਰਦੇ ਹਾਂ। ਔਰ ਜਗਤਾਰ ਸਿੰਘ ਜੀ ਦੇ ਬਾਰੇ ਜਿਵੇਂ ਡਾਕਟਰ ਨਿਰਮਲ ਜੌੜਾ ਨੇ ਦੱਸਿਆ, ਜਦੋਂ ਅਸੀਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਸਾਰੇ ਵਿਦਿਆਰਥੀ ਹੁੰਦੇ ਸੀ, ਹੋਸਟਲ 'ਚ ਰਹਿੰਦੇ ਹੁੰਦੇ ਸੀ, ਤਾਂ ਜਗਤਾਰ ਸਿੰਘ ਜੀ ਸਾਡੇ ਕੋਲ ਉਦੋਂ ਆਉਂਦੇ ਹੁੰਦੇ ਸੀ। ਉਦੋਂ ਸਾਡੀ ਸਾਂਝ ਉਹਨਾਂ ਦੇ ਨਾਲ ਲਗਭਗ, ਮੇਰੀ ਖਾਸ ਤੌਰ ਦੇ ਉੱਤੇ ਡਾਕਟਰ ਨਿਰਮਲ ਜੌੜਾ, ਕਿਉਂਕਿ ਸਾਡੇ ਇਲਾਕੇ ਦੇ ਸੀ, ਸਾਡੇ ਸੀਨੀਅਰਸ ਸੀ, ਇਕੱਠੇ ਰਹਿੰਦੇ ਹੁੰਦੇ ਸੀ, ਇਹਨਾਂ ਦੇ ਕੋਲ ਆਉਂਦੇ ਸੀ। ਇਹ ਕਹਿ ਲਓ ਕਿ ਪੱਚੀ ਤੀਹ ਸਾਲ ਦੀ ਸਾਡੀ ਉਹਨਾਂ ਦੇ ਨਾਲ ਸਾਂਝ ਆ। ਇਹ ਸਾਂਝ ਦੇ ਦਰਮਿਆਨ ਮੈਂ ਦੇਖਿਆ ਕਿ ਜਗਤਾਰ ਸਿੰਘ ਜੀ ਬਹੁਤ ਹੀ ਮਿਲਣਸਾਰ ਇਨਸਾਨ ਆ। ਔਰ ਦੂਜੀ ਵੱਡੀ ਗੱਲ ਇਹ ਆ ਕਿ ਉਹਨਾਂ ਨੇ ਜਥੇਬੰਦੀਆਂ ਦੇ ਵਿੱਚ ਵੀ ਕੰਮ ਕੀਤਾ। ਅਧਿਆਪਕ ਇੱਕ ਇਹੋ ਜਿਹਾ ਕਿੱਤਾ ਜਿਹਦੇ ਵਿੱਚ ਇਨਸਾਨ ਸਿਰਫ ਵਿਦਿਆਰਥੀਆਂ ਨੂੰ ਜਿਹੜੀ ਹੈਗੀ ਆ ਉਹ ਆਪਾਂ ਕਹਿ ਲਈਏ ਕਿ ਇਕੱਲੀ ਤਲੀਮ ਹੀ ਨਹੀਂ ਦਿੰਦੇ, ਉਹਨਾਂ ਨੂੰ ਨੈਤਿਕ ਕਦਰਾਂ ਕੀਮਤਾਂ ਦਾ ਪਾਠ ਵੀ ਪੜ੍ਹਾਉਂਦੇ ਆ। ਔਰ ਜਿੰਨੀਆਂ ਵੀ ਕੋਈ ਸਮਾਜ ਦੇ ਵਿੱਚ ਚੁਣੌਤੀਆਂ ਜਾਂ ਕੋਈ ਇਹੋ ਜਿਹੀਆਂ ਬੁਰਾਈਆਂ ਏ, ਉਹਦੇ ਬਾਰੇ ਦੇ ਵਿੱਚ ਵੀ ਵਿਦਿਆਰਥੀ ਨੂੰ ਚੇਤਨ ਕਰਦੇ ਆ। ਔਰ ਮੈਂ ਇੱਕ ਗੱਲ ਕਹੂੰਗਾ ਕਿ ਮਾਂ-ਬਾਪ ਤੋਂ ਬਾਅਦ ਅਧਿਆਪਨ ਦਾ ਕਿੱਤਾ ਇੱਕ ਇਹੋ ਜਿਹਾ ਕਿੱਤਾ ਹੈ ਔਰ ਇੱਕ ਇਹੋ ਜਿਹੀ ਸ਼ਖਸੀਅਤ ਸਾਡਾ ਟੀਚਰ ਹੁੰਦਾ ਜਿਹਦੇ ਅਸੀਂ ਗੋਡੀ ਹੱਥ ਆਪਦੇ ਮਾਂ-ਬਾਪ ਤੋਂ ਬਾਅਦ ਲਾਉਣੇ ਆ। ਔਰ ਜਗਤਾਰ ਸਿੰਘ ਜੀ ਖੁਸ਼ਕਿਸਮਤ ਆ ਕਿ ਇਸ ਕਿੱਤੇ ਤੋਂ ਉਹ ਅੱਜ ਸੇਵਾ ਮੁਕਤ ਹੋ ਰਹੇ ਆ। ਸੋ ਸਾਡੇ ਵੱਲੋਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ।
ਕਦਰਾਂ ਕੀਮਤਾਂ ਦੀ ਗੱਲ ਕਰੀਏ ਸਰ, ਔਰ ਸਮਾਂ ਬਹੁਤ ਚੇਂਜ ਹੋ ਗਿਆ, ਕੀ ਲੱਗਦਾ ਕਿ ਅਧਿਆਪਕ ਪ੍ਰਤੀ ਸਤਿਕਾਰ ਸਟੂਡੈਂਟ ਦਾ ਉਹੀ ਹੈ ਜਾਂ ਬਦਲ ਰਿਹਾ?
ਅਸਲ ਦੇ ਵਿੱਚ ਜਗਵੀਰ ਜੀ ਗੱਲ ਇਹ ਆ ਕਿ ਉੱਨੀ ਸੌ ਪਚਾਨਵੇਂ ਤੋਂ ਜਦੋਂ ਹਿੰਦੁਸਤਾਨ ਦੇ ਵਿੱਚ ਗਲੋਬਲਾਈਜੇਸ਼ਨ ਸ਼ੁਰੂ ਹੋਈ ਆ, ਜਦੋਂ ਆਪਾਂ ਕਹਿ ਲਈਏ ਕੈਪੀਟਲਿਜ਼ਮ ਦਾ ਦੌਰ ਸ਼ੁਰੂ ਹੋਇਆ ਹੈ, ਜਦੋਂ ਵਿਸ਼ਵ ਵਪਾਰ ਸੰਸਥਾ ਦਾ ਹਿੰਦੁਸਤਾਨ ਮੈਂਬਰ ਬਣਿਆ, ਉਦੋਂ ਤੋਂ ਲੈ ਕੇ ਹੁਣ ਤੱਕ ਸਾਡੀਆਂ ਸਿੱਖਿਆ ਸੇਵਾਵਾਂ ਖੇਤੀਬਾੜੀ ਦੀਆਂ ਜਾਂ ਸਿਹਤ ਸੇਵਾਵਾਂ ਜਿਹੜੀਆਂ ਉਹ ਸਾਡੇ ਸਰਮਾਇਦਾਰ ਸੋਚਾਂ ਦੇ ਹੇਠਾਂ ਆ ਗਈਆਂ। ਉਹਦੇ ਕਰਕੇ ਅੱਜ ਅਧਿਆਪਕਾਂ ਦੀ ਕਲਮ ਆ ਜਿਹੜੀ ਉਹਨੂੰ ਵੀ ਖੁੰਡੀ ਕਰਨ ਦੀ ਯਤਨ ਕੀਤੇ ਜਾ ਰਹੇ ਆ ਔਰ ਜਿਹੜੀਆਂ ਅਧਿਆਪਕ ਜਥੇਬੰਦੀਆਂ ਉਹ ਸਮਾਜ ਨੂੰ ਇਸ ਬਾਰੇ ਦੇ ਵਿੱਚ ਚੇਤਨ ਕਰ ਰਹੀਆਂ।
ਅੱਜ ਜਗਤਾਰ ਮਾਸਟਰ ਜੀ ਦੀ ਵਿਦਾਇਗੀ ਪਾਰਟੀ ਆ, ਤੁਸੀਂ ਇੱਥੇ ਸਪੈਸ਼ਲ ਪਹੁੰਚੇ ਹੋ। ਕੀ ਰਿਸ਼ਤਾ ਉਹਨਾਂ ਨਾਲ ਤੁਹਾਡਾ ਜਿਹੜਾ ਤੁਹਾਨੂੰ ਪਿਆਰ ਖਿੱਚ ਲਿਆ?
ਮੇਰੇ ਤਾਇਆ ਜੀ ਆ ਮੇਰੇ ਫਾਦਰ ਸਾਹਿਬ ਨਾਲ ਪੜ੍ਹਦੇ ਰਹੇ ਆ ਤੇ ਯਾਰੀ ਐਡੀ ਸੀ।
ਜੀ, ਹੂੰ
ਮੈਨੂੰ ਅੱਠਵੀਂ ਕਲਾਸ ਤੱਕ ਫ੍ਰੀ ਆਫ ਕਾਸਟ ਪੜ੍ਹਾਇਆ ਇਹ ਬੰਦੇ ਨੇ ਆਪਦੇ ਸਕੂਲ ਦੇ ਵਿੱਚ।
ਕਿਆ ਬਾਤ। ਹੂੰ
ਤੇ ਜਦੋਂ ਵੀ ਸਾਨੂੰ ਕਿਸੇ ਸੌਦੇ ਦੀ, ਖੰਡ ਦੀ, ਚਾਹ ਦੀ, ਨੂਣ ਦੀ, ਤੇਲ ਦੀ, ਘਿਓ ਦੀ ਲੋੜ ਹੁੰਦੀ ਸੀ ਤਾਂ ਸਾਡੇ ਤਾਇਆ ਜੀ ਸਾਨੂੰ ਦੇ ਕੇ ਜਾਂਦੇ ਸੀ।
ਜੀ।
ਅੱਜ ਮੈਂ ਕਹਾਂ ਮੈਂ ਚਾਹੇ ਕੁਛ ਬਣ ਜਾਵਾਂ, ਇਹਨਾਂ ਦੀ ਮੈਂ ਜੁੱਤੀ ਦੇ ਬਰਾਬਰ ਵੀ ਨਹੀਂ ਹੈਗਾ। ਮੈਂ ਜਦੋਂ ਆਇਆ ਨਾ ਉਦੋਂ ਕਿਹਾ, ਮੈਂ ਤਾਇਆ ਜੀ ਤੁਹਾਡੀ ਜਿਹੜੀ ਜੁੱਤੀ ਆ, ਮੈਂ ਨਾ ਪੈਰਾਂ 'ਚ ਬਹਿ ਗਿਆ।
ਹੂੰ ਹੂੰ
ਮੈਨੂੰ ਕਹਿੰਦੇ ਯਾਰ ਤੂੰ ਇੱਦਾਂ ਚੰਗਾ ਨਹੀਂ ਲੱਗਦਾ, ਲੋਕ ਦੇਖਦੇ ਆ। ਮੈਂ ਯਾਰ ਮੈਂ ਲੋਕਾਂ ਤੋਂ ਕੀ ਲੈਣਾ।
ਸਹੀ ਹੈ।
ਕੁਛ ਚੰਦ ਕੁ ਲੋਕ ਹੁੰਦੇ ਆ ਜਿਹੜੇ ਯਾਰੀਆਂ ਨਿਭਾਉਂਦੇ ਆ ਜਾਂ ਸੋਚਦੇ ਵੀ ਮੇਰੇ ਯਾਰ ਦਾ ਪੁੱਤ ਮੇਰਾ ਪੁੱਤ ਹੈ।
ਹੂੰ ਹੂੰ ਬਿਲਕੁਲ।
ਤੇ ਤੁਸੀਂ ਇੱਕ ਗੱਲ ਨੋਟ ਕਰਿਓ ਵੀ ਮੈਂ ਇੱਕ ਮਿੰਟ ਵੀ ਨਹੀਂ ਬੈਠਿਆ ਸੋਫੇ ਤੇ, ਮੈਂ ਤਾਇਆ ਜੀ ਦੇ ਪਿੱਛੇ ਪਿੱਛੇ ਆ।
ਹੂੰ ਹਾਂ।
ਮੈਂ ਕਿਹਾ ਜੀ ਮੈਂ ਤੁਹਾਡਾ ਬੇਟਾ ਹੈ, ਤੁਹਾਡਾ ਜੇਠਾ ਪੁੱਤ ਹੈ।
ਹਾਂ ਹਾਂ।
ਅੱਜ ਮੈਂ ਮੈਨੂੰ ਐ ਵੀ ਮੇਰਾ ਬਾਪ ਹੀ ਆ, ਉਹ ਮੇਰੇ ਪਿਓ ਨਾਲੋਂ ਵੱਡਾ ਤਾਇਆ ਡੈਡੀ ਹੁੰਦਾ।
ਹੂੰ
ਮੇਰੇ ਬੜੇ ਪਾਪਾ ਨੇ ਲੋਕਾਂ ਦੇ ਵਿੱਚ ਇੰਨੀ ਕੁ ਅੱਛੀ ਅਦਾਇਗੀ ਦੇ ਨਾਲ ਸੂਝਵਾਨ ਹੋਣ ਦੇ ਨਾਤੇ ਇੰਨੀ ਕੁ ਚੰਗੀ ਭੂਮਿਕਾ ਨਿਭਾਈ ਆ
ਹੂੰ
ਹੂੰ
ਵੀ ਜੈ ਜੈਕਾਰ ਆ। ਸਾਨੂੰ ਬਹੁਤ ਜ਼ਿਆਦੇ, ਮੈਂ ਕੀ ਕਹਾਂ, ਮੈਂ ਪ੍ਰਾਊਡ ਫੀਲ ਕਰਦਾ ਵੀ ਸਾਡੇ ਤਾਇਆ ਜੀ ਨੇ ਕਿਸੇ ਤੋਂ ਦਰਸੀਸ ਨਹੀਂ ਲਈ, ਭਲਾ ਹੀ ਕੀਤਾ।
ਅੱਜ ਸਾਡੇ ਬਹੁਤ ਹੀ ਮਿਹਨਤੀ, ਇਮਾਨਦਾਰ ਤੇ ਨਿਧੜਕ ਸਾਥੀ ਸਰਦਾਰ ਜਗਤਾਰ ਸਿੰਘ ਸੈਦੋਕੇ ਦੇ ਰਿਟਾਇਰਮੈਂਟ ਪਾਰਟੀ ਤੇ ਆਉਣ ਦਾ ਸਾਨੂੰ ਸੁਭਾਗ ਪ੍ਰਾਪਤ ਹੋਇਆ। ਅਸੀਂ ਜਦੋਂ ਇਹਨਾਂ ਦੀਆਂ ਯਾਦਾਂ ਯਾਦ ਕਰਦੇ ਹਾਂ, ਟਰੇਡ ਯੂਨੀਅਨ ਦੇ ਵਿੱਚ ਕੰਮ ਕਰਦੇ ਸਮੇਂ, ਚਾਹੇ ਉਹ ਮਾਸਟਰ ਕਾਡਰ ਯੂਨੀਅਨ ਵਿੱਚ ਕੰਮ ਕੀਤਾ ਇਹਨਾਂ ਨੇ, ਚਾਹੇ ਸਾਡੇ ਨਾਲ ਲੈਕਚਰਰ ਯੂਨੀਅਨ ਵਿੱਚ ਕੰਮ ਕੀਤਾ, ਤਾਂ ਇਹਨਾਂ ਦੀ ਮਿਹਨਤ ਅਤੇ ਸਿਰੜ ਦ੍ਰਿੜ ਇਰਾਦਾ ਤੋਂ ਅਸੀਂ ਬਹੁਤ ਜ਼ਿਆਦਾ ਪ੍ਰਭਾਵਿਤ ਹਾਂ ਤੇ ਅਸੀਂ ਇਹਨਾਂ ਨੂੰ ਇਸ ਰਿਟਾਇਰਮੈਂਟ ਪਾਰਟੀ ਤੇ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ, ਵਧਾਈਆਂ ਦਿੰਦੇ ਹਾਂ ਤੇ ਆਸ ਕਰਦੇ ਹਾਂ ਕਿ ਇਹ ਰਿਟਾਇਰਮੈਂਟ ਹੋਣ ਤੋਂ ਬਾਅਦ ਰੀਟਾਇਰ ਹੋਣਗੇ, ਰਿਟਾਇਰ ਨਹੀਂ ਹੋਣਗੇ। ਸਮਾਜ ਦੇ ਵਿੱਚ ਬਹੁਤ ਸਾਰੇ ਹੋਰ ਅਜਿਹੇ ਮਸਲੇ ਨੇ, ਕੰਮ ਨੇ, ਜਿਨ੍ਹਾਂ ਦੇ ਵਾਸਤੇ ਨੌਜਵਾਨਾਂ ਨੂੰ ਸੇਧ ਦੇਣ ਦੀ ਜ਼ਰੂਰਤ ਹੈ, ਸਮਾਜ ਨੂੰ ਦੇ ਸੇਧ ਦੇਣ ਦੀ ਜ਼ਰੂਰਤ ਹੈ। ਅਜਿਹੇ ਸਿੱਖਿਆ ਸ਼ਾਸਤਰੀ ਅਤੇ ਅਜਿਹੇ ਜਰਨੈਲ ਜਿਹੜੇ ਬਹੁਤ ਅਵੇਅਰ ਨੇ ਸਮਾਜ ਪ੍ਰਤੀ, ਸੋਸ਼ਲ ਕੰਮਾਂ ਪ੍ਰਤੀ, ਸਾਡੀ ਜਵਾਨੀ ਪ੍ਰਤੀ, ਉਹਨਾਂ ਦੀ ਇੱਕ ਡਿਊਟੀ ਬਣਦੀ ਹੈ ਕਿ ਹੁਣ ਇਹ ਰਿਟਾਇਰਮੈਂਟ ਹੋਣ ਤੋਂ ਬਾਅਦ ਇਸ ਕਮਾਂਡ ਨੂੰ ਸਾਂਭਣ, ਜਿੰਨਾ ਕੁ ਵੀ ਯੋਗਦਾਨ ਪੈਂਦਾ ਹੈ ਸਮਾਜ ਨੂੰ ਸਹੀ ਦਿਸ਼ਾ ਵਿੱਚ ਲੈ ਕੇ ਜਾਣ। ਮੈਂ ਮੁੜ ਦੁਬਾਰਾ ਫਿਰ ਸਰਦਾਰ ਜਗਤਾਰ ਸਿੰਘ ਜੀ ਨੂੰ ਵਧਾਈਆਂ ਦਿੰਦਾ, ਮੁਬਾਰਕਬਾਦ ਦਿੰਦਾ। ਬਤੌਰ ਚੇਅਰਮੈਨ ਮਾਰਕੀਟ ਕਮੇਟੀ ਖਰੜ ਅਤੇ ਸਾਬਕਾ ਪ੍ਰਧਾਨ ਗੌਰਮੈਂਟ ਸਕੂਲ ਲੈਕਚਰਰ ਯੂਨੀਅਨ, ਇਹਨਾਂ ਨੇ ਮੇਰੇ ਨਾਲ ਲਗਭਗ ਦਸ ਸਾਲ ਟ੍ਰੇਡ ਯੂਨੀਅਨ ਵਿੱਚ ਕੰਮ ਕੀਤਾ ਹੈ ਤੇ ਅਸੀਂ ਬਹੁਤ ਸਾਰੀਆਂ ਮੱਲਾਂ ਮਾਰੀਆਂ ਨੇ। ਬਹੁਤ ਬਹੁਤ ਮੁਬਾਰਕਾਂ।
ਤੁਹਾਡਾ ਵੀ ਲੰਮੇ ਸਫ਼ਰ ਰਿਹਾ ਜਗਤਾਰ ਸਾਹਿਬ ਦੇ ਨਾਲ, ਕੀ ਕਹਿਣਾ ਚਾਹੁੰਦੇ ਰਿਟਾਇਰਮੈਂਟ ਦੇ ਬਾਰੇ?
ਮੈਂ ਸਾਬਕਾ ਪ੍ਰਿੰਸੀਪਲ ਅਵਤਾਰ ਸਿੰਘ ਕਰੀਰ ਮੋਗਾ ਤੋਂ ਬੋਲ ਰਿਹਾ। ਅੱਜ ਛੋਟੇ ਵੀਰ ਜਗਤਾਰ ਸਿੰਘ ਸੈਦੋਕੀ ਦੀ ਰਿਟਾਇਰਮੈਂਟ ਤੇ ਉਹਨਾਂ ਨੂੰ ਮੁਬਾਰਕਬਾਦ ਦੇਣ ਆਇਆ ਔਰ ਪ੍ਰਮਾਤਮਾ ਅੱਗੇ ਅਸੀਂ ਅਰਦਾਸ ਕਰਨ ਆਏ ਹਾਂ ਕਿ ਇਸ ਯੋਧੇ ਦੀ, ਇਸ ਅਧਿਆਪਕ ਦੀ ਸਿਹਤ ਬਿਲਕੁਲ ਠੀਕ ਰਵੇ। ਇਹ ਜਿਸ ਤਰ੍ਹਾਂ ਇਹਨੇ ਪਹਿਲਾਂ ਸਾਡੇ ਸਿੱਖਿਆ ਵਿਭਾਗ ਦੇ ਵਿੱਚ ਇੱਕ ਕ੍ਰਾਂਤੀ ਲਿਆਂਦੀ ਸੀ, ਬਤੌਰ ਮਾਸਟਰ ਵੀ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ, ਸਾਇੰਸ ਮਾਸਟਰ ਦੇ ਤੌਰ ਤੇ ਕੰਮ ਕੀਤਾ, ਫਿਰ ਇਹ ਬਤੌਰ ਲੈਕਚਰਰ ਕਮਰਸ ਰਹੇ ਆ। ਉਸ ਤੋਂ ਬਾਅਦ ਅੱਜ ਕੱਲ੍ਹ ਇਹ ਐਮੀਨੈਂਸ ਸਕੂਲ ਨਿਹਾਲ ਸਿੰਘ ਵਾਲਾ ਸੇਵਾਵਾਂ ਨਿਭਾ ਰਹੇ ਆ। ਇਹਨਾਂ ਦਾ ਬਹੁਤ ਹੀ ਵੱਡਮੁੱਲਾ ਯੋਗਦਾਨ ਹੈ ਸਿੱਖਿਆ ਵਿਭਾਗ ਦੇ ਵਿੱਚ। ਇਹਨਾਂ ਨੂੰ ਮੁਬਾਰਕਬਾਦ ਦਿੰਦਾ ਔਰ ਆਸ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਸਮਾਜ ਦੇ ਲਈ, ਵਿਦਿਆਰਥੀਆਂ ਲਈ ਹੋਰ ਵੱਧ ਤੋਂ ਵੱਧ ਚੜ੍ਹ ਕੇ ਕੰਮ ਕਰਨਗੇ। ਇਹਨਾਂ ਸ਼ਬਦਾਂ ਨਾਲ ਫਿਰ ਤੋਂ ਜਗਤਾਰ ਸਿੰਘ ਸੈਦੋਕੇ ਨੂੰ ਅੱਜ ਦੀ ਰਿਟਾਇਰਮੈਂਟ ਤੇ ਮੁਬਾਰਕਬਾਦ।
ਕਿਵੇਂ ਦਾ ਪ੍ਰੋਗਰਾਮ ਔਰ ਉਹਨਾਂ ਨੇ ਕੀ ਕਹਿਣਾ?
ਸਭ ਤੋਂ ਪਹਿਲਾਂ ਜੀ ਤੁਹਾਨੂੰ ਸਤਿ ਸ਼੍ਰੀ ਅਕਾਲ ਤੇ ਸਾਡੇ ਜਗਤਾਰ ਸਰ ਦੀ ਅੱਜ ਰਿਟਾਇਰਮੈਂਟ ਆ। ਅਸੀਂ ਸਕੂਲ ਤਰਫੋਂ ਸਭ ਤੋਂ ਪਹਿਲਾਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ। ਉਹਨਾਂ ਦੀ ਰਿਟਾਇਰਮੈਂਟ ਹੋ ਰਹੀ ਆ, ਇਹ ਗੱਲ ਦਾ ਸਾਨੂੰ ਮਾਣ ਵੀ ਮਹਿਸੂਸ ਹੋ ਹੋ ਰਿਹਾ, ਪਰ ਉਹਨਾਂ ਦੀ ਘਾਟ ਸਾਨੂੰ ਹਮੇਸ਼ਾ ਖਟਕਦੀ ਰਹੇਗੀ। ਪਰ ਫਿਰ ਵੀ ਅਸੀਂ ਇਹ ਇੱਛਾ ਰੱਖਦੇ ਹਾਂ ਵੀ ਉਹ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਸਕੂਲ ਦੇ ਵਿੱਚ ਉਹ ਜ਼ਰੂਰ ਆਉਣਗੇ ਤੇ ਸਮੇਂ-ਸਮੇਂ ਤੇ ਸਾਨੂੰ ਵਧੀਆ ਗੱਲਾਂ ਬਾਰੇ ਦੱਸਣਗੇ।
ਸਭ ਤੋਂ ਪਹਿਲਾਂ ਤਾਂ ਸਾਰੇ ਦਰਸ਼ਕਾਂ ਨੂੰ ਬਹੁਤ ਹੀ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਮੈਂ ਜੋਤੀ ਬਾਂਸਲ, ਪ੍ਰਿੰਸੀਪਲ ਐਸਓਈ ਨਿਹਾਲ ਸਿੰਘ ਵਾਲਾ। ਅੱਜ ਅਸੀਂ ਸਰਦਾਰ ਜਗਤਾਰ ਸਿੰਘ ਸੈਦੋਕੇ, ਕਾਮਰਸ ਲੈਕਚਰਰ ਦੀ ਰਿਟਾਇਰਮੈਂਟ ਪਾਰਟੀ ਤੇ ਇਕੱਤਰ ਹੋਏ ਹਾਂ, ਜੋ ਕਿ ਸਭ ਨੂੰ ਪਤਾ ਇੱਕ ਬਹੁਤ ਮਿਹਨਤੀ ਔਰ ਸਿਰ ਕੱਢਵੇਂ ਅਧਿਆਪਕ ਤੇ ਸ਼ਖਸੀਅਤ ਰਹੇ ਨੇ, ਜਿਨ੍ਹਾਂ ਨੂੰ ਇਲਾਕੇ ਦਾ ਬੱਚਾ ਬੱਚਾ ਜਾਣਦਾ ਹੈ। ਅਗਰ ਅਸੀਂ ਅੱਜ ਪਾਰਟੀ ਦੇ ਪ੍ਰਬੰਧ ਦੀ ਗੱਲ ਕਰੀਏ ਤਾਂ ਸਾਰਾ ਸਟਾਫ ਬਹੁਤ ਹੀ ਪੱਬਾਂ ਭਾਰ ਹੋ ਕੇ ਉਹਨਾਂ ਦੀ ਰਿਟਾਇਰਮੈਂਟ ਪਾਰਟੀ ਦੀ ਕਾਫੀ ਦਿਨਾਂ ਤੋਂ ਤਿਆਰੀਆਂ ਕਰ ਰਿਹਾ ਸੀ, ਜਿਸ ਦੇ ਵਿੱਚ ਕਿ ਬੱਚਿਆਂ ਦੀ ਪਰਫਾਰਮੈਂਸ ਤੋਂ ਲੈ ਕੇ ਚੰਗੇ ਚੰਗੇ ਬੁਲਾਰਿਆਂ ਦਾ ਬੋਲਣਾ, ਉਹਨਾਂ ਦੇ ਜੀਵਨ ਦੇ ਉੱਤੇ ਬਣਾਈ ਗਈ ਇੱਕ ਵੀਡੀਓਗ੍ਰਾਫੀ, ਇਸ ਤੋਂ ਬਾਅਦ ਉਹਨਾਂ ਦਾ ਪੋਸਟਰ ਰਿਵੀਲਿੰਗ ਜਿਹੜਾ ਅਸੀਂ ਪ੍ਰੋਗਰਾਮ ਕੀਤਾ, ਤੇ ਇਸ ਦੇ ਨਾਲ ਜਿੰਨੇ ਸਾਰੇ ਪ੍ਰਬੰਧ ਕੀਤੇ ਸ਼ਾਇਦ ਮੇਰੇ ਕੋਲ ਸ਼ਬਦ ਨਹੀਂ ਹੋਣਗੇ। ਸਕੂਲ ਦੇ ਵਿੱਚ ਉਹਨਾਂ ਵੱਲੋਂ ਇੱਕ ਕਮਰੇ ਦੀ ਉਸਾਰੀ ਨੂੰ ਮੁਕੰਮਲ ਕੀਤਾ ਗਿਆ, ਜਿਸ ਦਾ ਇਨੌਗਰੇਸ਼ਨ ਵੀ ਅੱਜ ਅਸੀਂ ਉਹਨਾਂ ਦੇ ਕਰ ਕਮਲਾਂ ਤੋਂ ਕਰਾਇਆ। ਅੱਜ ਇੱਕ ਸੁਭਾਗੇ ਦਿਨ ਤੇ ਮੈਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਹਾਂ ਤੇ ਸਮੂਹ ਸਟਾਫ ਵੱਲੋਂ ਉਹਨਾਂ ਦੀ ਤੰਦਰੁਸਤੀ ਦੀ ਆਸ ਕਰਦੀ ਹਾਂ। ਅੱਜ ਮੈਂ ਆਪਣੇ ਸਮੂਹ ਸਟਾਫ ਮੈਂਬਰਸ ਦਾ, ਸਕੂਲ ਦੇ ਸਮੂਹ ਵਿਦਿਆਰਥੀਆਂ ਦਾ ਅਤੇ ਸਮੁੱਚਾ ਅਮਲਾ ਸ਼ਾਖਾ ਤੇ ਟੀਮ ਦਾ ਤਹਿ ਦਿਲੋਂ ਧੰਨਵਾਦ ਕਰੂੰਗੀ, ਕਿਉਂਕਿ ਜਿਨ੍ਹਾਂ ਨੇ ਬਹੁਤ ਦਿਨ ਛੁੱਟੀਆਂ 'ਚ ਵੀ ਘਰੇ ਨਾ ਰਹਿ ਕੇ ਸਕੂਲ ਆ ਕੇ ਇਸ ਸਾਰੀ ਪਾਰਟੀ ਦਾ ਪ੍ਰਬੰਧ ਕੀਤਾ ਹੈ ਤੇ ਮੇਰੇ ਖਿਆਲ 'ਚ ਵਿਦਆਊਟ ਐਨੀ ਫਲਾਅ, ਕਿਸੇ ਵੀ ਕਮੀ ਤੋਂ ਬਿਨਾਂ ਇਸ ਪ੍ਰਬੰਧ ਨੂੰ ਪੂਰਾ ਕੀਤਾ ਹੈ। ਧੰਨਵਾਦ।
ਕਹਿਣਾ ਇਹੋ ਹੈ ਜੀ, ਕਿਉਂਕਿ ਸਾਡਾ ਭਰਾ ਉਹ ਜਗਤਾਰ ਸਿੰਘ ਸੈਦੋਕੇ, ਜਿਹਨੇ ਬਹੁਤ ਨੇਕ ਨੀਤੀ ਨਾਲ ਆਪਦੀ ਜਿਹੜੀ ਸਰਵਿਸ ਹੈ ਉਹ ਪੂਰੀ ਕਰ ਲਈ ਹੈ, ਕਿਉਂਕਿ ਮੁਲਾਜ਼ਮ ਬੰਦਾ ਇਹ ਇਸ ਦਿਨ ਨੂੰ ਉਡੀਕਦਾ ਰਹਿੰਦਾ ਵੀ ਮੈਂ ਜਦੋਂ ਸਾਫ਼ ਸੁਥਰੀ ਨੌਕਰੀ ਕਰਕੇ ਆਪਦੀ ਵਿਦਾਇਗੀ ਪਾਰਟੀ ਆਪਦੇ ਘਰ ਨੂੰ ਜਾਵਾਂ। ਤੇ ਅੱਜ ਬਹੁਤ ਖੁਸ਼ੀ ਵਾਲਾ ਮਾਹੌਲ ਆ, ਕਿਉਂਕਿ ਸਾਡੇ ਸਾਰਾ ਇਲਾਕਾ ਆਇਆ, ਸਮਾਜਿਕ ਲੋਕ ਵੀ ਆਏ ਆ, ਤੇ ਰਾਜਨੀਤਿਕ ਲੋਕ ਵੀ ਆਏ ਆ, ਧਾਰਮਿਕ ਲੋਕ ਵੀ ਆਏ ਆ। ਬਾਬਾ ਜੀ ਬੈਠੇ ਧਰਮਦਾਸ ਜੀ, ਸਾਡੇ ਚੇਅਰਮੈਨ ਸਾਹਿਬ ਬੈਠੇ ਆ, ਭਾਰਤੀ ਪੱਤੋ ਜੀ, ਰੁਪਿੰਦਰ ਦੀਨਾ ਜੀ ਬੈਠੇ, ਸਾਰੇ ਮਤਲਬ ਸਤਿਕਾਰਯੋਗ ਸ਼ਖਸੀਅਤਾਂ ਅੱਜ ਇੱਥੇ ਸਾਰੀਆਂ ਇਕੱਠੀਆਂ ਹੋਈਆਂ ਤਾਂ ਹੋਈਆਂ ਕਿ ਮਾਸਟਰ ਜਗਤਾਰ ਸਿੰਘ ਜੀ ਨੇ ਹਰ ਇੱਕ ਦੇ ਕੰਮ ਆਇਆ, ਭਾਵੇਂ ਕਿਸੇ ਬੱਚਿਆਂ ਦਾ ਕਿਸੇ ਦਾ ਕੰਮ ਸੀ, ਭਾਵੇਂ ਕਿਸੇ ਦਾ ਕਿਸੇ ਲੈਵਲ ਤੇ ਕੰਮ ਸੀ, ਕਿਉਂਕਿ ਉਹ ਚੰਗੇ ਚੰਗੇ ਅਹੁਦਿਆਂ ਤੇ ਰਹੇ। ਇਕੱਲੇ ਉਹ ਮਾਸਟਰ ਤੋਂ ਲੈ ਕੇ ਲੈਕਚਰ ਸੀਨੀਅਰ ਲੈਕਚਰਰ ਤੱਕ ਪਹੁੰਚੇ ਆ। ਉਹ ਆਪਦੀ ਵਿੱਦਿਆ ਦੇ ਕਰਕੇ, ਆਪਦੀ ਲਿਆਕਤ ਦੇ ਕਰਕੇ, ਆਪਦੀ ਨੌਕਰੀ ਚੰਗੀ ਕਰਨ ਦੇ ਕਰਕੇ ਉਹਨਾਂ ਨੂੰ ਜਿਹੜਾ ਮਹਿਕਮੇ ਨੇ ਤਰਜੀਹ ਦਿੱਤੀ ਹੈ ਤੇ ਮਹਿਕਮੇ ਦੇ ਵਿੱਚ ਉਹ ਯੂਨੀਅਨ ਦੇ ਵਿੱਚ ਵੀ ਉਹ ਪੰਜਾਬ ਦੇ ਵਾਈਸ ਚੇਅਰਮੈਨ ਰਹੇ ਲੈਕਚਰ ਯੂਨੀਅਨ ਦੇ। ਬਹੁਤ ਵੱਡੀ ਗੱਲ ਹੈ, ਸਾਡੇ ਵਾਸਤੇ ਮਾਣ ਵਾਲੀ ਗੱਲ ਹੈ। ਹੁਣ ਪ੍ਰਮਾਤਮਾ ਕਿਰਪਾ ਕਰੇ ਉਹ ਆਪਦੇ ਘਰ ਆਉਣ ਤੇ ਆਉਣ ਵਾਲੇ ਸਮੇਂ 'ਚ ਮੈਂ ਤਾਂ ਆਪਦਾ, ਕਿਉਂਕਿ ਸਿਆਸੀ ਬੰਦਾ ਹੁੰਦਾ, ਉਹਨੇ ਤਾਂ ਆਪਦੇ ਨਾਲ ਜੋੜਨਾ ਹੁੰਦਾ, ਮੈਂ ਤਾਂ ਉਹਨੂੰ ਬਸ ਦੋ ਚਾਰਾਂ ਦਿਨਾਂ ਨੂੰ ਉਹਨੂੰ ਆਪਦੇ ਨਾਲ ਜੋੜ ਲੈਣਾ, ਤੋਰਨਾ ਤੇ ਉਹਨੂੰ ਪਾਰਟੀ ਵਿੱਚ ਵੀ ਜਗ੍ਹਾ ਦੇਵਾਂਗੇ। ਧੰਨਵਾਦ।
ਪਹਿਲਾਂ ਤਾਂ ਮੈਂ ਲੈਕਚਰਰ ਜਗਤਾਰ ਸਿੰਘ ਜੀ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ, ਜਿਹਨੇ ਕਿ ਆਪਦੀ ਬੰਦੇ ਦੀ, ਯਾਨੀ ਜਦੋਂ ਬੰਦਾ ਨੌਕਰੀ ਜੁਆਇਨ ਕਰਦਾ ਉਦੋਂ ਖੁਸ਼ੀ ਮਨਾਈ ਜਾਂਦੀ ਹੈ, ਪੂਰੀ ਪਰਿਵਾਰ 'ਚ ਖੁਸ਼ੀ ਹੁੰਦੀ ਹੈ, ਜਾਂ ਜਦੋਂ ਰਿਟਾਇਰਮੈਂਟ ਹੁੰਦਾ ਬੰਦਾ, ਕਿਉਂਕਿ ਅੱਜ ਦਾ ਜਿਹੜਾ ਸਮਾਂ ਬੜਾ ਔਖਾ ਤੇ ਭਿਆਨਕ ਆ, ਖਾਸ ਕਰ ਮੁਲਾਜ਼ਮ ਵਰਗ ਲਈ। ਮੈਂ ਕਹਿੰਦਾ ਵੀ ਜਿਹੜਾ ਮੁਲਾਜ਼ਮ ਆਪਣੀ ਸਰਵਿਸ ਦੇ ਦੌਰਾਨ ਕੋਈ ਚਾਰਜ ਸ਼ੀਟ ਨਹੀਂ ਬਣਦੀ, ਕੋਈ ਕਿਸੇ ਝਮੇਲੇ 'ਚ ਨਹੀਂ ਆਉਂਦਾ, ਤੇ ਉਹ ਸਮਝ ਲਓ ਤਕੜਾ ਹੀ ਆ ਤੇ ਉਹ ਸਭ ਤੋਂ ਵਧੀਆ ਹੀ ਆ। ਤੇ ਇਹ ਸਾਡਾ ਵੀਰ, ਵੱਡਾ ਵੀਰ ਮੇਰਾ ਲੈਕਚਰਰ ਜਗਤਾਰ ਸਿੰਘ ਸੈਦੋਕੇ, ਜਿਹੜਾ ਕਿ ਜਿਸਨੇ ਕਿ ਪੱਤੋ ਹੀਰਾ ਸਿੰਘ ਮੇਰੇ ਪਿੰਡ ਵੀ ਬਹੁਤ ਲੰਮਾ ਸਮਾਂ ਆਪਦੀ ਡਿਊਟੀ ਨਿਭਾਈ ਆ ਤੇ ਬਾਖੂਬੀ ਡਿਊਟੀ ਨਿਭਾਉਣ ਦੌਰਾਨ ਸਕੂਲ ਦਾ ਬਹੁਤ ਵੱਡਾ ਉਹਨੇ ਉਹਦੇ ਵਿੱਚ ਤਰੱਕੀ ਵਿੱਚ ਉਹਦਾ ਵੱਡਾ ਯੋਗਦਾਨ ਆ। ਮੈਂ ਜਿਵੇਂ ਸਾਡੇ ਵੀਰ, ਮੇਰੇ ਵੱਡੇ ਵੀਰ ਸਾਹੋਕੇ ਸਾਹਿਬ ਨੇ ਤੁਹਾਨੂੰ ਦੱਸਿਆ ਵੀ ਇਹੋ ਜਿਹੇ ਇਨਸਾਨ ਬਹੁਤ ਘੱਟ ਮਿਲਦੇ ਆ। ਮੈਂ ਤਾਂ ਆਪ ਕਹੂੰਗਾ ਵੀ ਇਹ ਸਮਾਜ ਸੇਵਾ ਦੇ ਵਿੱਚ ਜੁੜੇ, ਪਿੰਡ ਦੇ ਕੰਮਾਂ 'ਚ ਮੂਹਰੇ ਹੋ ਕੇ, ਖਾਸ ਕਰ ਹੁਣ ਤਾਂ ਇਹ ਨਿਹਾਲ ਸਿੰਘ ਵਾਲੇ ਰਹਿੰਦਾ, ਸ਼ਹਿਰ ਦੇ ਕੋਈ ਡਿਵੈਲਪਮੈਂਟ ਦੇ ਕੰਮ ਦੇ ਵਿੱਚ ਆਪਦਾ ਵਧੀਆ ਯੋਗਦਾਨ। ਜਿਹੜਾ ਪੜ੍ਹਿਆ ਲਿਖਿਆ ਇਨਸਾਨ, ਬੁੱਧੀਜੀਵੀ ਇਨਸਾਨ ਹੁੰਦਾ, ਉਹ ਹਮੇਸ਼ਾ ਹੀ ਵਧੀਆ ਕਾਰਜਾਂ ਦੇ ਵਿੱਚ ਆਪਦਾ ਯੋਗਦਾਨ ਪਾਉਂਦਾ ਰਹਿੰਦਾ। ਪਰ ਮੈਂ ਫੇਰ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਸੱਚੇ ਪਾਤਸ਼ਾਹ ਦੇ ਕਰਦਾ ਵੀ ਇਹ ਮੇਰਾ ਵੀਰ ਹੁਣ ਰਿਟਾਇਰ ਹੋ ਕੇ ਚੰਗੇ ਕੰਮ ਕਰੇ, ਪਰਮਾਤਮਾ ਇਹਨੂੰ ਤੰਦਰੁਸਤੀ ਦੇਵੇ ਤੇ ਵੱਧ ਸਮਾਂ ਆਪਦੇ ਪਰਿਵਾਰ ਨੂੰ ਦੇਵੇ, ਕਿਉਂਕਿ ਨੌਕਰੀ ਦੌਰਾਨ ਪਰਿਵਾਰ ਨੂੰ ਵੱਧ ਸਮਾਂ ਨਹੀਂ ਦਿੱਤਾ ਜਾਂਦਾ। ਇਹੀ ਮੇਰੀ ਉਹਨੂੰ ਵਾਹਿਗੁਰੂ ਦੇ ਅੱਗੇ ਅਰਦਾਸ ਆ ਤੇ ਉਹਨੂੰ ਮੇਰੇ ਵੀਰ ਨੂੰ ਵਧਾਈ ਹੈ।
ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਜਗਤਾਰ ਸਿੰਘ ਜੀ ਸੈਦੋਕੀ ਸਾਹਿਬ, ਲੈਕਚਰਰ ਕਾਮਰਸ, ਅੱਜ ਉਹਨਾਂ ਦੀ ਵਿਦਾਇਗੀ ਪਾਰਟੀ ਸੀ, ਇਸ ਲਈ ਅੱਜ ਅਸੀਂ ਇਸ ਸਮਾਗਮ ਦੇ ਵਿੱਚ ਪਹੁੰਚੇ ਹਾਂ। ਔਰ ਲੈਕਚਰਰ ਜਗਤਾਰ ਸਿੰਘ ਸੈਦੋਕੀ ਜੀ ਨੇ ਤਕਰੀਬਨ ਇਕੱਤੀ ਸਾਲ ਅਧਿਆਪਕ ਵਜੋਂ ਸੇਵਾਵਾਂ ਨਿਭਾਈਆਂ ਔਰ ਜਿੱਥੇ ਉਹ ਇੱਕ ਚੰਗੇ ਅਧਿਆਪਕ ਸੀ, ਉੱਥੇ ਇੱਕ ਚੰਗੇ ਪ੍ਰਬੰਧਕ ਵੀ ਉਹ ਹਮੇਸ਼ਾ ਰਹੇ ਨੇ, ਕਿਉਂਕਿ ਵੱਡੇ ਵੱਡੇ ਸਮਾਗਮ ਹੁੰਦੇ ਸੀ, ਮੈਨੂੰ ਉਹਨਾਂ ਦੇ ਨਾਲ ਬੜਾ ਲੰਬਾ ਸਮਾਂ ਵਿਚਰਨ ਦਾ ਮੌਕਾ ਮਿਲਿਆ ਤੇ ਉਹਨਾਂ ਸਮਾਗਮਾਂ ਦੇ ਵਿੱਚ ਇਹ ਅਗਵਾਈ ਕਰਦੇ ਰਹੇ ਨੇ। ਫਿਰ ਤੀਹ ਸਾਲ ਦੀਆਂ ਸੇਵਾਵਾਂ ਤੋਂ ਬਾਅਦ ਮੈਂ ਉਹਨਾਂ ਨੂੰ, ਉਹਨਾਂ ਦੇ ਪਰਿਵਾਰ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਮੈਂ ਇਹ ਵੀ ਕਾਮਨਾ ਕਰਦਾ ਕਿ ਪ੍ਰਮਾਤਮਾ ਉਹਨਾਂ ਨੂੰ ਸਿਹਤਯਾਬ ਰੱਖੇ। ਔਰ ਮੈਂ ਬਕਾਇਦਾ ਮੰਚ ਤੋਂ ਉਹਨਾਂ ਨੂੰ ਇਹ ਮਸ਼ਵਰਾ ਵੀ ਦਿੱਤਾ ਸੀ ਕਿ ਜਗਤਾਰ ਸਿੰਘ ਸੈਦੋ ਜੀ, ਜਿਨ੍ਹਾਂ ਕੋਲ ਹੁਣ ਸਮਾਂ ਦੀ ਬਹੁਤ ਆਤ ਹੋ ਗਈ, ਕਿਉਂਕਿ ਪਹਿਲਾਂ ਸਵੇਰੇ ਉੱਠਦੇ ਸੀ, ਸਕੂਲ ਜਾਂਦੇ ਸੀ, ਸਾਰਾ ਦਿਨ ਰੁਝੇਵੇਂ 'ਚ ਲੰਘ ਜਾਂਦਾ ਸੀ, ਹੁਣ ਫ੍ਰੀ ਹੋ ਗਏ ਨੇ, ਕਿ ਉਹਨਾਂ ਨੂੰ ਮੈਂ ਇਹ ਅਪੀਲ ਕਰਦਾ ਕਿ ਆਪਣੇ ਰੁਝੇਵੇਂ ਬਣਾ ਕੇ ਰੱਖਣ, ਚਾਹੇ ਉਹ ਘਰ ਦੀ ਆਪਣੀ ਬਾਲਵਾੜੀ ਆ, ਤੇ ਚਾਹੇ ਉਹ ਜਨਤਕ ਕੰਮ ਨੇ, ਚਾਹੇ ਰਾਜਨੀਤਿਕ ਕੰਮ ਨੇ, ਮਤਲਬ ਪਬਲਿਕ ਨੂੰ ਮੇਲ ਮਿਲਣ ਵਾਲੇ, ਪਬਲਿਕ ਪਬਲਿਕ ਨਾਲ ਰਾਬਤਾ ਰੱਖਣ ਵਾਲੇ ਕੰਮ ਆ ਜਿਹੜੇ ਉਹ ਕਰਦੇ ਰਹਿਣ, ਤਾਂ ਕਿ ਜਿਹੜਾ ਉਹਨਾਂ ਦਾ ਰੁਝੇਵਾਂ ਬਣਿਆ ਰਹੇ ਤੇ ਪਰਮਾਤਮਾ ਉਹਨਾਂ ਨੂੰ ਸਿਹਤਯਾਬ ਰੱਖੇ। ਧੰਨਵਾਦ।
ਇਹ ਜਿਹੜਾ ਅੱਜ ਦਾ ਸੀਗਾ ਵਿਆਹ ਵਰਗਾ ਮਾਹੌਲ ਜੀ, ਇਹਦੇ ਪਿੱਛੇ ਬਹੁਤ ਲੰਬੀ ਘਾਲਣਾ ਜੀ। ਵਿਦਿਆਰਥੀਆਂ ਨੂੰ ਪੜ੍ਹਾਉਣਾ ਇੱਕ ਅਧਿਆਪਕ ਦਾ ਫਰਜ਼ ਹੈ, ਉਹਦਾ ਅਧਿਆਪਨਿਕ ਕਿੱਤਾ ਹੈ। ਵਿਦਿਆਰਥੀਆਂ ਦੇ ਦਿਲਾਂ 'ਚ ਵਸਣਾ ਜਾਂ ਵਿਦਿਆਰਥੀਆਂ ਦਾ ਅਧਿਆਪਕ ਦੇ ਦਿਲਾਂ 'ਚ ਵਸਣਾ, ਇਹ ਬਹੁਤ ਵੱਡੀ ਗੱਲ ਹੈ। ਜਿਹੜੇ ਬੱਚੇ ਆ, ਉਹਨਾਂ ਦੀ ਪ੍ਰਤਿਭਾ ਨੂੰ ਪਛਾਣਨਾ ਪੈਂਦਾ। ਕੋਈ ਬੱਚਾ ਖੇਡਾਂ 'ਚ ਅੱਗੇ ਜਾਣਾ ਚਾਹੁੰਦਾ ਤੇ ਉਹਦੇ 'ਚ ਉਸ ਤਰ੍ਹਾਂ ਦੀ ਪ੍ਰਤਿਭਾ ਹੁੰਦੀ ਹੈ, ਕੋਈ ਪੜ੍ਹਾਈ 'ਚ, ਤੇ ਕਈ ਬੱਚੇ ਅਜਿਹੇ ਹੁੰਦੇ ਆ ਜਿਨ੍ਹਾਂ ਦੀ ਰੁਚੀ ਹੈ ਜਿਹੜੀ ਉਹ ਰਾਜਨੀਤਿਕ ਤੌਰ 'ਤੇ ਜਾਂ ਹੋਰ ਕਿਸੇ ਵੱਲ ਉਹਨਾਂ ਦਾ ਵਹਾਅ ਹੁੰਦਾ, ਤਾਂ ਉਸੇ ਤਰ੍ਹਾਂ ਉਹਨਾਂ ਨੂੰ ਸੇਧ ਦੇਣਾ ਬੱਚੇ ਦੇ ਲਈ ਵੀ ਲਾਭਦਾਇਕ ਹੁੰਦਾ ਤੇ ਇੱਕ ਅਧਿਆਪਕ ਦੇ ਲਈ ਵੀ। ਮੈਨੂੰ ਇਹ ਖੁਸ਼ੀ ਸੀ, ਅੱਜ ਮੈਨੂੰ ਪੜ੍ਹਾਉਣ ਵਾਲੇ ਅਧਿਆਪਕ ਸਰਦਾਰ ਬਾਬੂ ਸਿੰਘ ਜੀ ਉਸ ਸਮਾਗਮ ਦੇ ਵਿੱਚ ਹਾਜ਼ਰ ਸਨ, ਉਹ ਮੈਨੂੰ ਅਸ਼ੀਰਵਾਦ ਦੇ ਕੇ ਗਏ।
ਔਰ ਅ, ਕਿਵੇਂ ਦਾ ਮਾਹੌਲ ਸੀਗਾ ਜੀ? ਜਿਵੇਂ ਦੇਖੋ ਰਿਟਾਇਰਮੈਂਟ ਹੁੰਦੀ ਆ, ਛੋਟਾ ਜਿਹਾ ਪ੍ਰੋਗਰਾਮ ਹੁੰਦਾ, ਪਰ ਅਸੀਂ ਦੇਖਿਆ ਕਿ ਗਿਫਟਾਂ ਦੇ ਨਾਲ ਸਾਡਾ ਘਰ ਭਰਿਆ ਪਿਆ ਜੀ।
ਉਹਦੇ ਪਿੱਛੇ ਮੈਂ ਅਧਿਆਪਕ ਹਿੱਤਾਂ ਦੇ ਲਈ ਜਾਂ ਸਮਾਜਿਕ ਕੁਰੀਤੀਆਂ ਦੇ ਵਿਰੁੱਧ ਵੀ ਲੋਕਾਂ ਨੂੰ ਸਹਿਯੋਗ ਦਿੱਤਾ ਤੇ ਲੋਕਾਂ ਦਾ ਸਹਿਯੋਗ ਲਿਆ।
ਹੂੰ।
ਜਥੇਬੰਦੀਆਂ ਭਾਵੇਂ ਉਹ ਕਿਸੇ ਵੀ ਕੇਡਰ ਦੀਆਂ, ਉਹ ਹਮੇਸ਼ਾ ਉਹਨਾਂ ਦੇ ਨਾਲ ਸਾਂਝੇ ਪਲੇਟਫਾਰਮਾਂ ਤੋਂ ਕੰਮ ਕੀਤਾ। ਇਸ ਕਰਕੇ ਸਾਰੇ ਉਹ ਲੋਕ ਜਿਨ੍ਹਾਂ ਦੇ ਲਈ ਕੁਝ ਕੀਤਾ, ਸਮਾਜ ਲਈ ਕੁਝ ਕੀਤਾ, ਉਹ ਪਿਆਰ ਕਰਦੇ ਆ। ਪਿਆਰ ਕਰਦੇ ਕਰਕੇ ਹੀ ਅੱਜ ਮਾਣ ਤੇ ਸਤਿਕਾਰ ਦੇਣ ਇੱਥੇ ਪਹੁੰਚੇ ਸੀ।
ਠੀਕ।